ਇਹ ਜਿਹੜਾ ਹੈਗਾ ਉੱਥੇ ਵੀ ਸਾਨੂੰ ਐਕਸ਼ਨ ਜਿਹੜਾ ਹੈ ਉਹ ਦੇਣਾ ਚਾਹੀਦਾ। ਤੇ ਅਗਲੀ ਲਾਸਟ ਜਿਹੜੀ ਗੱਲ ਹੈਗੀ ਆ, ਉਹ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਸਾਡੀ ਪੰਜਾਬ ਸਟੇਟ ਪੈਨਸ਼ਨਰ ਕਨਫੈਡਰੇਸ਼ਨ, ਇਹਨਾਂ ਦੀ ਟ੍ਰਿਬਿਊਨਲ ਦਾ ਇੱਕ ਰਾਏ ਕਰਕੇ ਇੱਕ ਫੈਸਲਾ ਲਿਆ ਗਿਆ ਤੇ ਜਿਹੜੀ ਕਨਵੀਨਰਸ਼ਿਪ ਹੈ ਉਹ ਕਨਫੈਡਰੇਸ਼ਨ ਵਾਪਸ ਲੈ ਰਹੀ ਹੈ। ਇਹ ਤੇ ਅਸੀਂ ਜਿਹੜੀ ਕਨਫੈਡਰੇਸ਼ਨ ਹੈ, ਇਹ ਬਤੌਰ ਆਜ਼ਾਦ ਮੈਂਬਰ ਇਸ ਜਥੇਬੰਦੀ ਦੇ ਵਿੱਚ ਇਸ ਫਰੰਟ ਦੇ ਨਾਲ ਜਿਵੇਂ ਪਹਿਲਾਂ ਚੱਲਦੇ ਸੀ ਉਵੇਂ ਚੱਲਦੇ ਰਹਾਂਗੇ, ਲੇਕਿਨ ਕਨਵੀਨਰ ਦਾ ਸਟੇਟਸ ਜਿਹੜਾ ਹੈ ਉਹ ਅੱਜ ਤੋਂ ਜਿਹੜੀ ਕਨਫੈਡਰੇਸ਼ਨ ਛੱਡ ਰਹੀ ਹੈ। ਤੇ ਇਹਦੇ ਨਾਲ ਇਸ ਤੋਂ ਪਹਿਲਾਂ ਵੀ ਇੱਕ ਜਥੇਬੰਦੀ ਆਪਣਾ ਕਨਵੀਨਰਸ਼ਿਪ ਦਾ ਸਟੇਟਸ ਛੱਡ ਚੁੱਕੀ ਹੈ, ਉਹ ਵੀ ਆਜ਼ਾਦ ਦੇ ਤੌਰ ਤੇ ਚੱਲ ਰਹੀ ਹੈ। ਤੇ ਇਸ ਕਰਕੇ ਜਿਹੜੀ ਜਥੇਬੰਦੀ ਆਜ਼ਾਦ ਤੌਰ ਤੇ ਚੱਲਦੀ ਹੈ, ਉਹਨੂੰ ਆਜ਼ਾਦ ਤੌਰ ਦਾ ਹੀ ਸਟੇਟਸ ਦੇਣਾ ਬਣਦਾ ਹੈ। ਤੇ ਅੱਗੇ ਵਾਸਤੇ ਜੋ ਵੀ ਹੋਏਗਾ, ਪਰ ਇਹ ਨਾਲ ਗੱਲ ਇਹ ਵੀ ਹੈ, ਜਦੋਂ 1900 ਨਾ ਸੌਰੀ 19 ਔਰ 20 ਦੇ ਵਿੱਚ ਇਹ ਫਰੰਟ ਬਣਿਆ ਸੀ, ਉਸ ਟਾਈਮ ਸਾਡੇ ਦੋ ਕਨਵੀਨਰ ਬਣੇ ਸੀ, ਬਾਕੀਆਂ ਦਾ ਇੱਕ ਇੱਕ ਸੀਗਾ ਸਾਰਿਆਂ ਦਾ। ਤੇ ਉਸ ਤੋਂ ਕੁਛ ਦੇਰ ਬਾਅਦ ਅਸੀਂ ਇੱਕ ਕਨਵੀਨਰ ਕੁਛ ਕਾਰਨਾਂ ਕਰਕੇ ਵਾਪਸ ਲਿਆ ਸੀ ਤੇ ਅੱਜ ਅਸੀਂ ਦੂਜਾ ਕਨਵੀਨਰ ਵੀ ਵਾਪਸ ਲੈ ਰਹੇ ਹਾਂ। ਤੇ ਸਾਥੀਆਂ ਨੂੰ ਬੇਨਤੀ ਹੈ ਤੇ ਕੋਆਰਡੀਨੇਟਰ ਸਾਹਿਬ ਨੂੰ ਵੀ ਬੇਨਤੀ ਆ ਕਿ ਜੋ ਵੀ ਡਰਾਫਟ ਕਰਦੇ ਨੇ ਤੇ ਉਹ ਉਹਦੇ ਵਿੱਚ ਸਟੇਟਸ ਜਿਹੜਾ ਹੈ ਆਜ਼ਾਦ ਮੈਂਬਰ ਇਸ ਜਥੇਬੰਦੀ ਦੇ ਵਿੱਚ ਇਸ ਫਰੰਟ ਦੇ ਨਾਲ ਜਿਵੇਂ ਪਹਿਲਾਂ ਚੱਲਦੇ ਸੀ ਉਵੇਂ ਚੱਲਦੇ ਰਹਾਂਗੇ, ਲੇਕਿਨ ਕਨਵੀਨਰ ਦਾ ਸਟੇਟਸ ਜਿਹੜਾ ਹੈ ਉਹ ਅੱਜ ਤੋਂ ਜਿਹੜੀ ਕਨਫੈਡਰੇਸ਼ਨ ਛੱਡ ਰਹੀ ਹੈ। ਤੇ ਇਹਦੇ ਨਾਲ ਇਸ ਤੋਂ ਪਹਿਲਾਂ ਵੀ ਇੱਕ ਜਥੇਬੰਦੀ ਆਪਣਾ ਕਨਵੀਨਰਸ਼ਿਪ ਦਾ ਸਟੇਟਸ ਛੱਡ ਚੁੱਕੀ ਹੈ, ਉਹ ਵੀ ਆਜ਼ਾਦ ਦੇ ਤੌਰ ਤੇ ਚੱਲ ਰਹੀ ਹੈ। ਤੇ ਇਸ ਕਰਕੇ ਜਿਹੜੀ ਜਥੇਬੰਦੀ ਆਜ਼ਾਦ ਤੌਰ ਤੇ ਚੱਲਦੀ ਹੈ, ਉਹਨੂੰ ਆਜ਼ਾਦ ਤੌਰ ਦਾ ਹੀ ਸਟੇਟਸ ਦੇਣਾ ਬਣਦਾ ਹੈ। ਤੇ ਅੱਗੇ ਵਾਸਤੇ ਜੋ ਵੀ ਹੋਏਗਾ, ਪਰ ਇਹ ਨਾਲ ਗੱਲ ਇਹ ਵੀ ਹੈ, ਜਦੋਂ 1900 ਨਾ ਸੌਰੀ 19 ਔਰ 20 ਦੇ ਵਿੱਚ ਇਹ ਫਰੰਟ ਬਣਿਆ ਸੀ, ਉਸ ਟਾਈਮ ਸਾਡੇ ਦੋ ਕਨਵੀਨਰ ਬਣੇ ਸੀ, ਬਾਕੀਆਂ ਦਾ ਇੱਕ ਇੱਕ ਸੀਗਾ ਸਾਰਿਆਂ ਦਾ। ਤੇ ਉਸ ਤੋਂ ਕੁਛ ਦੇਰ ਬਾਅਦ ਅਸੀਂ ਇੱਕ ਕਨਵੀਨਰ ਕੁਛ ਕਾਰਨਾਂ ਕਰਕੇ ਵਾਪਸ ਲਿਆ ਸੀ ਤੇ ਅੱਜ ਅਸੀਂ ਦੂਜਾ ਕਨਵੀਨਰ ਵੀ ਵਾਪਸ ਲੈ ਰਹੇ ਹਾਂ। ਤੇ ਸਾਥੀਆਂ ਨੂੰ ਬੇਨਤੀ ਹੈ ਤੇ ਕੋਆਰਡੀਨੇਟਰ ਸਾਹਿਬ ਨੂੰ ਵੀ ਬੇਨਤੀ ਆ ਕਿ ਜੋ ਵੀ ਡਰਾਫਟ ਕਰਦੇ ਨੇ ਤੇ ਉਹ ਉਹਦੇ ਵਿੱਚ ਸਟੇਟਸ ਜਿਹੜਾ ਹੈ ਕਨਫੈਡਰੇਸ਼ਨ ਦਾ ਆਜ਼ਾਦ ਮੈਂਬਰ ਦੇ ਤੌਰ ਤੇ ਜਾਰੀ ਰੱਖਿਆ ਜਾਵੇ। ਇਹਨਾਂ ਕਹਿੰਦਾ ਧੰਨਵਾਦ ਸਰ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।